ਗੁਰੂ, ਨਿਧਾਣਿਆਂ ਦੇ ਤਾਣ ਗੁਰੂ, ਨੀ ਓਟਿਆਂ ਦੀ ਓਟ, ਨੀ ਆਸਰਿਆਂ ਦੇ ਆਸਰੇ, ਨੀ ਗਤੀਆਂ ਦੀ ਗਤ, ਨਿਥਾਵਿਆਂ ਦੇ ਥਾਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਮਹਾਰਾਜ। ਮਹਾਰਾਜ, ਆਪ ਜੀ ਹਫ਼ਤਾਵਾਰੀ ਦੇ ਇਸਤਰੀ ਸਤਸੰਗ ਜਥੇ ਵੱਲੋਂ ਮਹਾਰਾਜ ਅੱਜ ਦੇ ਦੀਵਾਨ ਸਜਾਏ ਹਨ ਮਹਾਰਾਜ। ਸਜੇ ਹੋਏ ਦੀਵਾਨਾਂ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਇਲਾਹੀ ਬਾਣੀ ਦੇ ਹਰ ਜਸ ਕੀਰਤਨ, ਛੇ ਪੌੜੀ ਅਨੰਦ ਸਾਹਿਬ ਦੇ ਜਾਪ, ਚੌਪਈ ਸਾਹਿਬ ਜੀ ਦੇ ਜਾਪ ਕੀਤੇ ਗਏ ਨੇ ਮਹਾਰਾਜ। ਆਪ ਜੀ ਦੀ ਸਮੁੱਚੀ ਸੇਵਾ ਨਿਭਾਉਂਦਿਆਂ, ਬਾਣੀ ਪੜ੍ਹਦਿਆਂ ਲੱਗਾ ਮਾਤਰਾਵਾਂ ਦੀਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਮਹਾਰਾਜ। ਆਪ ਜੀ ਬਖਸ਼ਣਹਾਰ ਪਿਤਾ ਹੋ, ਬਖਸ਼ ਲੈਣਾ ਜੀ। ਅਗਾਂਹ ਤੋਂ ਬਾਣੀ ਪੜ੍ਹਨ, ਸੇਵਾਵਾਂ ਕਰਨ ਦਾ ਬਲ ਉਦਮ ਚਾਓ ਬਖਸ਼ਿਸ਼ ਕਰਨਾ ਮਹਾਰਾਜ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਏ ਦੇ। ਮਹਾਂਪੁਰਸ਼ ਆਪ ਜੀ ਦੇ ਦਰਗਾਹ ਦੇ ਸੇਵਕ ਮਹਾਰਾਜ ਡਾਕਟਰ ਓਂਕਾਰ ਸਿੰਘ ਸੇਵਕ ਸੇਵਕ ਡਾਕਟਰ ਓਂਕਾਰ ਸਿੰਘ ਜੀ ਸੇਵਕ ਪਰਿਵਾਰ ਵੱਲੋਂ ਮਹਾਰਾਜ ਆਪ ਜੀ ਦੀ ਅੱਜ ਦੀ ਸੇਵਾ ਲਿੱਤੀ ਗਈ ਹੈ ਮਹਾਰਾਜ। ਕਿਰਪਾ ਕਰਨੀ ਮਹਾਰਾਜ। ਸਮੂਹ ਸੇਵਕ ਸੰਗਤਾਂ ਦੀਆਂ ਕੀਤੀਆਂ ਸੇਵਾਵਾਂ ਥਾਏਂ ਪਾਵਣੀਆਂ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਮਹਾਰਾਜ। ਸਭਨਾਂ ਦੇ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ, ਬੱਚਿਆਂ ਨੂੰ ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਦੁੱਖਾਂ ਰੋਗਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਆਪ ਜੀ ਦੇ ਦਰਗਾਹ ਦੇ ਸੇਵਕ ਗੁਰਵੀਨ ਸਿੰਘ ਮਹਾਰਾਜ, ਮਾਤਾ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਮਹਾਰਾਜ, ਜੋ ਜੋ ਮਨੋ ਭਾਵਨਾਵਾਂ ਲੈ ਕੇ ਆਪ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰ ਰਹੇ ਹਨ ਮਹਾਰਾਜ, ਸੋ ਸੋ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਪੂਰਨ ਕਰਨੀਆਂ ਮਹਾਰਾਜ। ਸਮੂਹ ਸੇਵਕ ਸੰਗਤਾਂ ਦੀਆਂ ਕੀਤੀਆਂ ਸੇਵਾਵਾਂ ਥਾਏਂ ਪਾਉਣੀਆਂ ਮਹਾਰਾਜ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ ਮਹਾਰਾਜ। ਇਹੋ ਜਿਹੀ ਸੁਮਤ ਬਖਸ਼ਣਾ, ਸਦਾ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ ਮਹਾਰਾਜ। ਸੇਵਕ ਪਰਿਵਾਰ ਵੱਲੋਂ ਮਹਾਰਾਜ ਕੜਾਹ ਪ੍ਰਸਾਦ ਦੇ ਹਾਜ਼ਰੇ, ਚਾਹ ਦਾ ਪ੍ਰਸਾਦ ਹਾਜ਼ਰੇ ਮਹਾਰਾਜ। ਦਰ ਪ੍ਰਵਾਨ ਹੋਏ, ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਨਾਮ ਜਪੇ। ਆਪ ਜੀ ਕਰੋ ਕਿਰਪਾ, ਆਪ ਜੀ ਆਪਣਾ ਅਟਲ ਇਲਾਹੀ ਹੁਕਮਨਾਮਾ ਬਖਸ਼ ਕੇ ਸੇਵਕਾਂ ਨੂੰ ਨਿਹਾਲ ਕਰੋ, ਹੁਕਮ ਤੇ ਚੱਲਣ ਦੀ ਸੁਮਤ ਬਖਸ਼ਣੀ ਮਹਾਰਾਜ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦਾ ਪ੍ਰਕਾਸ਼ ਗੁਰਪੁਰਬ ਹੈ ਮਹਾਰਾਜ, ਤੇ ਬਾਬਾ ਬੁੱਢਾ ਸਿੰਘ ਸਾਹਿਬ, ਬਾਬਾ ਬੁੱਢਾ ਜੀ ਦਾ ਪ੍ਰਕਾਸ਼ ਜਨਮ ਦਿਹਾੜਾ ਹੈ ਮਹਾਰਾਜ। ਕਿਰਪਾ ਕਰਨੀ ਮਹਾਰਾਜ, ਸਮੂਹ ਸੰਗਤਾਂ ਨੂੰ ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ, ਸਮੂਹ ਸੇਵਕ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ ਮਹਾਰਾਜ। ਆਪ ਜੀ ਦੇ ਚਰਨ ਸ਼ਰਨ ਜੋ ਆਏ ਸੋ ਰਾਜੀ ਜਾਵੇ, ਸੁਖ ਹੋਵੇ, ਨਾਮ ਚਿਤਾਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।